ਇਹ ਖਬਰ ਕਾਨੂੰਨੀ ਤੌਰ ਤੇ ਤੁਹਾਡੇ ਲਈ ਵੀ ਹੋ ਸਕਦੀ ਹੈ। ਹੋ ਸਕਦਾ ਹੈ ਇਹ ਖਬਰ ਤੁਹਾਡੇ ਕਿਸੇ ਕੰਮ ਆਵੇ ਅੱਗੇ ਜਾ ਕੇ। ਤੁਹਾਨੂੰ ਅਜੇ ਮਿਊਟ, ਮਤਲਬ ਕਿ ਬਿਨਾਂ ਆਵਾਜ਼ ਤੋਂ ਹੀ ਤਸਵੀਰਾਂ ਦਿਖਾ ਰਹੇ ਹਾਂ। ਅੱਗੇ ਜਾ ਕੇ ਤੁਹਾਨੂੰ ਇਹ ਆਵਾਜ਼ ਵਾਲੀਆਂ ਤਸਵੀਰਾਂ ਵੀ ਦਿਖਾਵਾਂਗੇ। ਇਹ ਇੱਕ bank ਦੀ ਕਾਰਵਾਈ ਹੈ ਤੇ ਇੱਕ ਪਰਿਵਾਰ ਨੂੰ ਘਰੋਂ ਕੱਢ ਕੇ ਘਰ ਸੀਲ ਕੀਤਾ ਗਿਆ। police ਵੀ ਨਾਲ ਹੈ ਤੇ ਇਹ bank ਵੱਲੋਂ ਕਾਨੂੰਨੀ ਕਾਰਵਾਈ ਕੀਤੀ ਗਈ ਹੈ, ਕਿਉਂਕਿ ਇਸ ਘਰ ਦੇ ਪਲਾਟ ਤੇ ਲਿਆ ਗਿਆ loan ਨਹੀਂ ਮੋੜਿਆ ਗਿਆ। ਜਿਸ ਨੇ loan ਲਿਆ ਸੀ, ਉਹ ਹੁਣ ਦੁਨੀਆ ਵਿੱਚ ਹੀ ਨਹੀਂ ਹੈ। ਇਹ ਹੈ bank ਦੇ ਕਾਨੂੰਨ ਦਾ ਇੱਕ ਪੱਖ ਤੇ ਦੂਜਾ ਪੱਖ ਆਮ ਨਾਗਰਿਕ ਦੇ, ਮਤਲਬ ਘਰੋਂ ਕੱਢੇ ਗਏ ਪਰਿਵਾਰ ਦਾ ਵੀ ਹੈ, ਜੋ ਇਸ ਪਰਿਵਾਰ ਨੂੰ ਨਹੀਂ ਪਤਾ। ਜੇ ਪਤਾ ਹੁੰਦਾ ਤਾਂ ਇਹਨਾਂ ਦੀ ਹਿੰਮਤ ਹੀ ਨਹੀਂ ਸੀਗੀ ਇਸ ਤਰ੍ਹਾਂ ਦੀ ਕਮੀਨਗੀ ਕਰਦੇ। ਪਰਿਵਾਰ ਨੂੰ ਚਾਹੀਦਾ ਸੀ ਕਿ ਆਏ ਨੋਟਿਸ ਤੇ police ਕੋਲ ਸ਼ਿਕਾਇਤ ਕਰਦੇ ਤੇ ਉਸ ਸ਼ਿਕਾਇਤ ਦੀ ਕਾਪੀ ਲੈ ਕੇ ਅਦਾਲਤ ਵਿੱਚ ਪੇਸ਼ ਹੁੰਦੇ, ਕਿਉਂਕਿ ਜਿਸ ਨੇ loan ਲਿਆ ਸੀ ਉਹ ਤਾਂ ਹੁਣ ਇਸ ਦੁਨੀਆ ਵਿੱਚ ਹੀ ਨਹੀਂ ਹੈ ਤੇ ਕਾਨੂੰਨ ਮੁਤਾਬਕ bank ਇਸ ਤਰ੍ਹਾਂ ਦਾ ਧੱਕਾ loan ਲੈਣ ਵਾਲਿਆਂ ਦੇ ਪਰਿਵਾਰ ਤੇ ਨਹੀਂ ਕਰ ਸਕਦਾ।
ਸ਼ਾਂਤ ਹੋ, ਸ਼ਾਂਤ।
ਬੇਟਾ, ਕੀ ਕੀ ਨਾਮ ਆ ਤੁਹਾਡਾ ਤੇ ਕੀ ਮਸਲਾ ਸੀ?
ਮੇਰਾ ਨਾਮ ਗਗਨਦੀਪ ਸਰ, ਮੇਰਾ ਨਾਮ ਗਗਨਦੀਪ ਕੌਰ ਹੈ। ਮੇਰਾ ਬੇਟਾ ਸਹਿਜਵੀਰ ਨੌ ਸਾਲ ਦਾ ਤੇ ਮੇਰੇ ਹਸਬੈਂਡ ਦੀ ਚਾਰ ਸਾਲ ਪਹਿਲਾਂ ਡੈਥ ਹੋ ਗਈ। ਉਹਨਾਂ ਨੇ ਸੁਸਾਈਡ ਕਰ ਲਈ ਸੀ। ਉਹਨਾਂ ਦੇ bank ਦਾ loan ਸੀਗਾ ਤੇ ਇਸ ਕਰਕੇ ਉਹ ਪੇ ਨਹੀਂ ਕਰ ਸਕੇ ਤੇ ਤੇ ਅੱਜ bank ਉਹਨਾਂ ਦਾ ਕਰਜ਼ਾ ਸੀਗਾ, ਮੇਰੇ ਫਾਦਰ ਨਾਲ ਲਿਆ, ਤੇ ਹੁਣ bank ਵਾਲੇ ਸਾਨੂੰ ਕੋਲ ਸਾਨੂੰ ਬਾਹਰ ਕਰ ਦਿੱਤਾ। ਮੈਂ ਵੀ ਮੈਂ ਆਪਣੇ ਬੱਚੇ ਨਾਲ ਫਿਰ ਕਿੱਥੇ ਨੂੰ ਜਾਵਾਂ?
ਪਹਿਲਾਂ ਵੀ ਆਏ ਨੇ ਤੁਹਾਨੂੰ?
ਸਭ ਤੇ ਕੰਮ ਕਿੰਨੇ ਕਰਨਾ? ਸਾਡੇ ਘਰ 'ਚ ਕੋਈ ਆਦਮੀ ਨਹੀਂ ਹੈਗਾ। ਮੈਂ, ਮੇਰਾ ਬੱਚਾ ਤੇ ਮੇਰੀ ਮਦਰ ਇਨ law ਨੇ ਹੈਗੇ ਨੇ।
ਘਰ ਚ ਕਮਾਉਣ ਵਾਲਾ ਕੋਈ ਨਹੀਂ ਹੈ? ਕਿਹੜੇ bank ਦੇ ਮੁਲਾਜ਼ਮ ਆਏ ਆ?
ਯੂਨੀਅਨ bank ਆਫ ਇੰਡੀਆ ਦੇ।
ਤੇ ਕਿੰਨਾ ਕਰਜ਼ਾ ਦੱਸਦੇ ਆ?
ਸਰ, ਦਸ ਲੱਖ ਸੀ ਤੇ ਹੁਣ ਸੋਲਾਂ ਲੱਖ ਇਹਨਾਂ ਨੇ ਕੀਤਾ।
ਕਿ- ਕਿੰਨੀ ਆ ਤੁਹਾਡੀ ਕੋਠੀ, ਕਿੰਨੇ ਥਾਂ 'ਚ?
ਸਰ, ਨੌ ਸਾਢੇ ਨੌ ਮਰਲੇ ਚ ਹੈ।
ਕੀ ਮੰਗ ਕਰਦੇ ਤੁਸੀਂ?
ਪਲੀਜ਼ ਸਰ, ਮੈਨੂੰ ਇਨਸਾਫ ਦਿਓ ਕਿ ਇਹ ਘਰ ਮੇਰਾ ਨਹੀਂ ਹੈਗਾ, ਮੇਰੇ ਫਾਦਰ ਇਨ law ਦਾ ਹੀ ਆ। ਅਗਰ ਮੇਰਾ ਬੱਚੇ ਦਾ ਮੇਰਾ ਕੋਈ ਕਸੂਰ ਨਹੀਂ ਹੈ। ਕਹਿੰਦੇ ਵੀ ਸਾਨੂੰ ਇੱਥੇ ਰਹਿਣ ਦਿੱਤਾ ਜਾਵੇ ਬਸ, ਮੈਂ ਹੋਰ ਕੁਛ ਨਹੀਂ।
ਮੁੰਡਾ ਵੀ ਗਿਆ, ਮੇਰਾ ਪੁੱਤ ਵੀ ਗਿਆ, ਮੈਂ ਕਿੱਥੇ ਜਾਵਾਂ ਹੁਣ?
ਕੀ ਨਾਮ ਹੈ ਤੁਹਾਡਾ ਤੇ ਕੀ ਗੱਲ ਹੋਈ ਆ?
ਹਾਏ ਰੱਬਾ, ਮੈਂ ਮਰ ਜਾਣਾ ਈ, ਮੈਨੂੰ ਕੋਈ ਗੱਲ ਨਹੀਂ ਆਉਂਦੀ।
ਹਾਂਜੀ।
ਹਾਏ, ਮੈਂ ਕੀ ਕਰਾਂ? ਹਾਏ,
ਤੁਹਾਡਾ ਛੋਟਾ ਜਿਹਾ ਪੁੱਤਰਾ ਵਾ, ਤੁਹਾਡੀ ਨੂੰਹ ਵਾ, ਕੀ- ਕੀ ਬਣੇਗਾ ਉਹਦਾ ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਏ ਬੀਬੀ,
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਤੁਸੀਂ?
ਹਾਏ ਬੱਚਾ ਮੈਂ ਸਾਂਭਣਾ ਏ, ਬੱਚੇ ਨਾਲ ਮੈਂ ਰਹਿਣਾ ਏ। ਜਾਣ ਕੇ ਡਈ ਏ ਵੇ ਖੜਨਾ। ਮੇਰਾ ਬੱਚਾ ਮੈਨੂੰ ਮਿਲ ਦਵੇ, ਮੇਰਾ ਬੱਚਾ, ਮੇਰੇ ਪੁੱਤ ਦਾ ਪੁੱਤ ਮੈਨੂੰ ਮਿਲ ਦਵੇ। ਹਾਏ, ਮੈਂ ਕਿੱਥੇ ਜਾਊਂਗੀ? ਮੈਨੂੰ ਮਿਲ ਦਵੇ ਮੇਰਾ ਪੋਤਰਾ। ਹਾਏ, ਮੇਰਾ ਪੋਤਰਾ ਹੀ ਮੈਨੂੰ ਮਿਲ ਪਵੇ।
ਕੋਈ ਕੋਸ਼ਿਸ਼ ਕੀਤੀ ਤੁਸੀਂ ਕੋਈ ਰਿਸ਼ਤੇਦਾਰ ਨੂੰ ਮਿਲ ਕੇ ਕੋਈ ਪੈਸੇ ਇਹਨਾਂ ਦੇ ਲਾਉਣ ਦੀ bank ਦੇ ਥੋੜ੍ਹੇ ਜਿਹੜੇ?
ਕਹਿੰਦੀ ਮੈਂ ਨਹੀਂ ਮਿਲਦੇ, ਮੈਂ ਕਿਤੇ ਨਹੀਂ ਜਾਣਾ। ਮੈਂ ਹੁਣ ਕਿਤੇ ਗੁਆਂਢੀਆਂ ਘਰ ਰਹਿ ਪੈਣਾ ਵਾ। ਮੈਂ ਕਿੱਥੇ ਜਾਣਾ ਵਾ? ਮੈਂ ਚੱਲ ਜਾਣਾ ਕਿਤੇ, ਮੈਂ ਖਾ ਲੈਣਾ ਕੁਛ, ਮੈਂ ਮਰ ਜਾਣਾ ਵਾ। ਮੈਂ ਇਹੋ ਜਿਹੇ ਘਰ ਛੱਡ ਕੇ ਮੈਨੂੰ ਲੱਭਣਾ ਨਹੀਂ ਕੁਛ। ਮੇਰੇ ਬੰਦੇ ਨੇ ਬਿਲਡਿੰਗ ਪਾਈ ਸੀ ਮੇਰੇ ਰਹਿਣ ਨੂੰ। ਮੈਂ ਕਿੱਥੇ ਜਾਵਾਂ ਹੁਣ?
ਇਹ ਕੋਠੀ ਦੇ ਨਾ loan ਹੀ bank ਤੋਂ ਲਿਆ ਇਹਨਾਂ ਨੇ, ਹਾਊਸਿੰਗ loan ਦਾ ਹੀ loan ਲੈ ਕੇ ਪਲਾਟ ਤੇ ਕੋਠੀ ਬਣਾਈ ਆ। ਉਹ bank ਦੇ ਨੇ ਅਦਾ ਨਹੀਂ ਕੀਤੇ ਤੇ ਮਾਨਯੋਗ ਡੀ ਸਾਹਿਬ ਦੇ ਹੁਕਮਾਂ ਅਨੁਸਾਰ ਇਹਨਾਂ ਨੂੰ ਆਰਡਰ ਹੋਏ ਸੀ ਪੋਜੈਸ਼ਨ ਲੈਣ ਦੇ bank ਵਾਲਿਆਂ ਨੂੰ। ਇਹ ਆਰਡਰ ਹੋਏ ਆ ਅਠਾਰਾਂ ਤਿੰਨ ਦੋ ਹਜ਼ਾਰ ਚੌਵੀ ਦੇ, ਛੇ ਮਹੀਨੇ ਹੋ ਗਏ ਆ ਆਰਡਰ ਨੂੰ ਤੇ ਉਹਨਾਂ ਨੇ bank ਵਾਲਿਆਂ ਨੇ ਆਪਣੀ ਕਾਰਵਾਈ ਕਰਨੀ ਆ। ਉਹਨਾਂ ਨੇ ਪੋਜੈਸ਼ਨ ਲਿਆ ਪੀਸਫੁਲੀ।
ਕਿੰਨੇ ਲਿਆ ਸੀ bank ਤੋਂ ਕਰਜ਼ਾ, ਕਿੰਨੇ ਲਿਆ ਸੀ?
ਇਹਨਾਂ ਦੇ ਆ ਜਿਹੜੇ ਪਰਿਵਾਰਕ ਮੈਂਬਰਾਂ ਨੇ।
ਉਹਨਾਂ ਦਾ ਕਿਹੜੇ ਪਰਿਵਾਰਕ ਮੈਂਬਰ? ਉਹ ਤੇ ਇਸ ਦੁਨੀਆ ਦੇ ਹਰ ਟਾਈਮ ਤੇ ਨਹੀਂ ਰਹੇ।
ਉਹ ਤਾਂ ਨਹੀਂ ਆ, ਪਲਾਟ ਦੇ ਹੀ ਹੈ ਨਾ। ਤੇ ਗਗਨਦੀਪ ਕੌਰ ਹੈ ਲੀਗਲ ਏਅਰ, ਉਹਦੇ ਵਾਈਫ ਲੇਟ ਉਹ ਜਗਦੀਪ ਸਿੰਘ ਦੇ, ਤੇ ਬਾਹਰੋਂ ਆ ਪੁਸ਼ਪਾ ਕਲੋਨੀ ਵਿੱਚ ਇਹਨਾਂ ਨੇ ਲਿਆ ਵਾ।
ਟੋਟਲ ਕਿੰਨੀ ਅਮਾਉਂਟ ਹੈ ਇਸ bank ਆਪਣੇ ਕੋਠੀ ਦੀ?
bank ਵਾਲੇ ਦਾ ਅਸਲ ਸਾਢੇ ਸੋਲਾਂ ਲੱਖ ਰੁਪਈਏ ਅਸਲ ਪੈਂਡਿੰਗ ਹੈ ਜੀ ਇਹਨਾਂ ਦੇ।
ਠੀਕ। ਤੇ ਇਹ ਹੁਣ ਪਰਿਵਾਰ ਕਿੱਥੇ ਜਾਊਗਾ ਜੀ? ਇੱਕ ਬਿਰਧ ਔਰਤ ਹੈਗੀ ਆ, ਇੱਕ ਬੱਚਾ ਵਾ ਇੱਕ, ਇਹ ਕਿੱਥੇ ਜਾਣਗੇ ਜੀ ਇਹ ਕੋਈ?
ਇਹ ਵੇਖੋ ਜੀ, ਇਹਨਾਂ ਨੂੰ ਨੋਟਿਸ ਦਿੱਤਾ, ਇੰਨੇ ਦਿਨ ਪਹਿਲਾਂ ਇੰਤਜ਼ਾਮ ਕਰ ਲੈਂਦੇ ਜਿੱਥੇ ਜਾਣਾ ਜੀ। ਉਹ ਪ੍ਰੋਪਰ ਕਾਰਵਾਈ ਹੋਣ ਤੋਂ ਬਾਵਜੂਦ ਛੇ ਮਹੀਨੇ ਹੋ ਗਏ ਆ ਤੇ ਛੇ ਮਹੀਨੇ ਦਾ ਟਾਈਮ ਉਹਨਾਂ ਕੋਲ ਹੈਗਾ ਜੀ, bank ਨਾਲ ਸੈਟਲਮੈਂਟ ਕਰ ਲੈਂਦੇ, ਪੈਸੇ ਦੇ ਦਿੰਦੇ ਤੇ ਇਹਨਾਂ ਦਾ ਐਡਜਸਟਮੈਂਟ ਹੋ ਜਾਣੀ ਸੀ।